ਹਾਂਜੀ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਕੋਟਲਾ ਨਿਹੰਗ ਖਾਂ ਦਾ ਉਹ ਕਿਲ੍ਹਾ ਤੇ ਭਾਈ ਬਚਿੱਤਰ ਸਿੰਘ ਜੀ, ਜਿੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਕਹਿੰਦੇ 17ਵੀਂ ਸਦੀ ਦਾ ਮੁਸਲਿਮ ਪਠਾਨ ਸ਼ਾਸਕ ਜੋ ਕਿ ਰੋਪੜ ਦੇ 80 ਪਿੰਡਾਂ ਦੇ ਕਹਿੰਦੇ ਰਾਜ ਕਰਦਾ ਹੁੰਦਾ ਸੀਗਾ ਤੇ ਭਾਈ ਬਚਿੱਤਰ ਸਿੰਘ ਜੀ ਕਹਿੰਦੇ ਸਿੱਖ ਧਰਮ ਦੇ ਸ਼ਹੀਦ ਸਨ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੀ ਅਗਵਾਈ ਕਰਨ ਵਾਲੇ ਮੋਢੀਆਂ ਵਿੱਚੋਂ ਕਹਿੰਦੇ ਇੱਕ ਸਨ। ਉਹ ਭਾਈ ਮਨੀ ਸਿੰਘ ਜੀ ਦੇ ਪੁੱਤਰ ਸਨ, ਜੋ ਕਿ ਇੱਕ ਸਿੱਖ ਵਿਦਵਾਨ ਅਤੇ ਗੁਰੂ ਸਾਹਿਬ ਦੇ ਬਚਪਨ ਦੇ ਸਾਥੀ ਸਨ। ਭਾਈ ਬਚਿੱਤਰ ਸਿੰਘ ਜੀ ਕਹਿੰਦੇ ਅਨੰਦਪੁਰ ਦੀ ਲੜਾਈ ਵਿੱਚ ਬਹੁਤ ਬਹਾਦਰੀ ਨਾਲ ਲੜੇ ਅਤੇ ਇੱਕ ਹਾਥੀ ਨੂੰ ਭਾਲੇ ਦੀ ਮਦਦ ਦੇ ਨਾਲ ਕਹਿੰਦੇ ਘਾਇਲ ਵੀ ਕਰ ਦਿੱਤਾ ਸੀਗਾ। ਸੋ ਦੋਸਤੋ, ਹੁਣ ਤੁਸੀਂ ਦੇਖ ਰਹੇ ਆ ਉਹ ਇਤਿਹਾਸਕ ਗੁਰਦੁਆਰਾ ਜਿੱਥੇ ਆਪਾਂ ਦਰਸ਼ਨ ਕਰਨ ਵਾਸਤੇ ਆਏ ਹੋਏ ਆ। ਇਸ ਇਤਿਹਾਸ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਆ। ਨਾਲ ਹੀ ਤੁਹਾਨੂੰ ਦਿਖਾਵਾਂਗੇ ਅਸੀਂ ਇਸ ਤੋਂ ਬਾਅਦ ਇਹ ਉਹ ਕਿਲ੍ਹਾ ਜਿਹੜਾ ਕਿ ਕੋਟਲਾ ਨਿਹੰਗ ਖਾਂ ਦਾ ਕਿਲ੍ਹਾ ਆ। ਤੇ ਆਹ ਤੁਸੀਂ ਦੇਖ ਰਹੇ ਆ ਭਾਈ ਬਚਿੱਤਰ ਸਿੰਘ ਜੀ ਦੇ ਜਿਹੜੇ ਸ਼ਸਤਰ ਸੀਗੇ, ਇੱਥੇ ਨੁਮਾਇਸ਼ ਦੇ ਤੌਰ ਤੇ ਰੱਖੇ ਹੋਏ ਆ ਤਾਂ ਕਿ ਸੰਗਤ ਇਹਨਾਂ ਦੇ ਦਰਸ਼ਨ ਕਰ ਸਕੇ। ਸੋ ਆਹ ਹੁਣ ਤੁਸੀਂ ਦੇਖ ਰਹੇ ਆ ਜੀ ਕੋਟਲਾ ਨਿਹੰਗ ਖਾਂ ਦਾ ਜਿਹੜਾ ਕਿ ਕਿਲ੍ਹਾ ਸੀਗਾ। ਕਹਿੰਦੇ ਬੀਬੀ ਮੁਮਤਾਜ਼ ਇੱਕ ਮੁਗਲ ਮੁਸਲਿਮ ਮਹਿਲਾ ਸੀ, ਜੋ ਕਿ ਕੋਟਲਾ ਨਿਹੰਗ ਖਾਂ ਦੀ ਧੀ ਸੀ ਤੇ ਇੱਕ ਮੁਸਲਿਮ ਪਠਾਨ ਸ਼ਾਸਕ ਵੀ ਸੀ। ਬੀਬੀ ਮੁਮਤਾਜ਼ ਅਧਿਆਤਮਿਕ ਖਿਆਲਾਂ ਦੀ ਵਾਲੀ ਕਹਿੰਦੇ ਇਸਤਰੀ ਸੀ। ਅਨੰਦਪੁਰ ਦੀ ਲੜਾਈ ਤੋਂ ਬਾਅਦ ਜਦੋਂ ਭਾਈ ਬਚਿੱਤਰ ਸਿੰਘ ਜੀ ਦੇ ਹਾਲਾਤ ਗੰਭੀਰ ਸੀ ਤਾਂ ਉਹ ਨਿਹੰਗ ਖਾਨ ਦੀ ਹਵੇਲੀ 'ਚ ਪਹੁੰਚੇ ਤੇ ਨਿਹੰਗ ਖਾਨ ਅਤੇ ਉਹਨਾਂ ਦੀ ਧੀ ਬੀਬੀ ਮੁਮਤਾਜ਼ ਉਹਨਾਂ ਦੀ ਦੇਖਭਾਲ ਕਰਨ ਵਾਸਤੇ ਲੱਗੇ। ਆਹ ਤੁਸੀਂ ਦੇਖ ਰਹੇ ਆ ਜੀ ਉਹ ਹੁਣ ਕਿਲ੍ਹਾ ਤੇ ਆਹ ਉਸ ਟਾਈਮ ਦਾ ਸੰਦੂਕ ਆ ਜਿਹੜਾ ਕਿ ਰੱਖਿਆ ਹੋਇਆ ਵਾ। ਇਹਨਾਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ, ਜਿਸ ਕਰਕੇ ਇਹ ਪੂਰਾ ਢਹਿ ਗਿਆ ਵਾ, ਢਹਿ ਢੇਰੀ ਹੋ ਚੁੱਕਾ ਆ, ਜਦ ਕਿ ਇਹਨਾਂ ਦੀ ਸਾਂਭ ਸੰਭਾਲ ਕਰਨੀ ਬਣਦੀ ਆ। ਸਿੱਖ ਇਤਿਹਾਸ ਦੀਆਂ ਇਹ ਉਹ ਯਾਦਾਂ ਨੇ ਜਿਹੜੀਆਂ ਕਿ ਸਾਨੂੰ ਸਾਂਭਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਸੋ ਤੁਸੀਂ ਦੇਖ ਰਹੇ ਹਾਂ ਜੀ ਹੁਣ ਉਹ ਕਿਲ੍ਹਾ ਜਿਹੜਾ ਕਿ ਕੋਟਲਾ ਨਿਹੰਗ ਖਾਂ ਦਾ ਕਿਲ੍ਹਾ ਆ। ਤੇ ਆਹ ਤੁਸੀਂ ਦੇਖ ਰਹੇ ਆ ਜੀ ਉਹਨਾਂ ਦੀ ਰਸੋਈ, ਜਿਨ੍ਹਾਂ ਦੇ ਵਿੱਚ ਉਹ ਖਾਣਾ ਬਣਾਉਂਦੇ ਹੁੰਦੇ ਸੀਗੇ ਬੀਬੀ ਮੁਮਤਾਜ਼ ਜੀ, ਤੇ ਉੱਪਰ ਚੁਬਾਰਾ ਵੀ ਕਹਿੰਦੇ ਬਣਿਆ ਹੋਇਆ ਵਾ। ਕਹਿੰਦੇ ਅਚਾਨਕ ਔਰੰਗਜ਼ੇਬ ਦੇ ਸਿਪਾਹੀ ਆਉਂਦੇ ਹਨ ਅਤੇ ਨਿਰੀਖਣ ਕਰਦੇ ਹਨ। ਨਿਹੰਗ ਖਾਨ ਆਪਣੇ ਸਾਰੇ ਕਿਲ੍ਹੇ ਦਾ ਜਾਇਜ਼ਾ ਲੈਣ ਮਗਰੋਂ ਇੱਕ ਕਮਰੇ ਬਾਹਰ ਪਹੁੰਚ ਜਾਂਦੇ ਹਨ। ਉਸ ਦੇ ਅੰਦਰ ਜਾਣ ਦੀ ਮੰਗ ਕਰਨ ਲੱਗੇ ਤਾਂ ਨਿਹੰਗ ਖਾਨ ਨੇ ਕਿਹਾ, "ਇਸ ਕਮਰੇ ਦੇ ਵਿੱਚ ਨਾ ਜਾਓ, ਇਸ ਕਮਰੇ 'ਚ ਮੇਰੇ ਧੀ ਤੇ ਜਵਾਈ ਆਰਾਮ ਕਰ ਰਹੇ ਹਨ।" ਇਸ ਗੱਲ ਨੂੰ ਬੀਬੀ ਮੁਮਤਾਜ਼ ਸੁਣ ਲੈਂਦੇ ਹਨ ਤੇ ਬਾਹਰ ਆ ਕੇ ਭਾਈ ਸਾਹਿਬ ਨੂੰ ਆਪਣਾ ਪਤੀ ਕਬੂਲ ਕਰ ਲੈਂਦੇ ਹਨ। ਆਪਣੇ ਪਿਤਾ ਨੂੰ ਕਹਿੰਦੇ ਹਨ, "ਆਪ ਜੀ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਮੇਰੇ ਪਤੀ ਦਾ ਦਰਜਾ ਦਿੱਤਾ ਹੈ ਤੇ ਹੁਣ ਇਹੀ ਮੇਰੇ ਪਤੀ ਹਨ।" ਭਾਈ ਬਚਿੱਤਰ ਸਿੰਘ ਜੀ ਦੀ ਮੌਤ ਤੋਂ ਬਾਅਦ ਬੀਬੀ ਮੁਮਤਾਜ਼ ਵੀ ਕਹਿੰਦੇ ਆਪਣਾ ਜੱਦੀ ਘਰ ਛੱਡ ਦਿੰਦੇ ਹਨ ਅਤੇ ਇਕਾਂਤਵਾਸ ਕਰਨ ਲਈ ਪਹਾੜਾਂ ਦੇ ਵਿੱਚ ਚਲੇ ਜਾਂਦੇ ਹਨ। ਉਹ ਅਸੀਂ ਤੁਹਾਨੂੰ ਵੀਡੀਓ ਸੈਕਿੰਡ ਪਾਰਟ ਦੇ ਵਿੱਚ ਦਿਖਾਵਾਂਗੇ, ਜਿੱਥੇ ਕਿ ਬੀਬੀ ਮੁਮਤਾਜ਼ ਗੜ੍ਹ ਸਾਹਿਬ ਹੁਣ ਬਣਿਆ ਹੋਇਆ ਵਾ ਇੱਕ ਜੰਗਲਾਂ ਦੇ ਵਿੱਚ। ਤੇ ਇਸ ਕਮਰੇ ਦੇ ਵਿੱਚ ਕਹਿੰਦੇ ਸਾਂਭ ਸੰਭਾਲ ਕਰਦੇ ਹੁੰਦੇ ਸੀਗੇ ਬੀਬੀ ਮੁਮਤਾਜ਼ ਜੀ। ਭਾਈ ਬਚਿੱਤਰ ਸਿੰਘ ਜੀ ਦੀ ਦੇਖਭਾਲ ਇਸ ਕਮਰੇ ਵਿੱਚ ਕਰ ਰਹੇ ਸਨ, ਇਸ ਕਮਰੇ ਦੇ ਵਿੱਚ ਰੁਕੇ ਹੋਏ ਸਨ। ਜਦੋਂ ਕਹਿੰਦੇ ਬਚਿੱਤਰ ਸਿੰਘ ਜੀ ਘਾਇਲ ਹੋਏ ਸੀ ਅਨੰਦਪੁਰ ਦੇ ਕਿਲ੍ਹੇ ਤੋਂ ਵਾਪਸ ਆਉਂਦੇ ਹੋਏ, ਤਾਂ ਬੀਬੀ ਮੁਮਤਾਜ਼ ਜੀ ਉਹਨਾਂ ਦੀ ਦੇਖਭਾਲ, ਇਲਾਜ, ਮੱਲ੍ਹਮ ਪੱਟੀ ਇਸ ਕਮਰੇ ਦੇ ਵਿੱਚ ਕਰ ਰਹੇ ਸੀ। ਤੁਹਾਨੂੰ ਦਿਖਾ ਰਹੇ ਹਾਂ ਜੀ ਉਹ ਕਮਰਾ, ਉਹ ਯਾਦਾਂ, ਜਿਹੜਾ ਕਿ ਬਹੁਤ ਕੁਝ ਆਪਣੇ ਅੰਦਰ ਸਮਾ ਕੇ ਬੈਠਾ ਹੋਇਆ ਵਾ। ਇਸ ਤੋਂ ਬਾਅਦ ਆਪਾਂ ਨੇ ਪ੍ਰਸ਼ਾਦ ਲਿੱਤਾ ਤੇ ਪ੍ਰਸ਼ਾਦ ਲੈਣ ਤੋਂ ਬਾਅਦ ਬਾਹਰ ਆ ਗਏ। ਆਹ ਕਮਰਾ ਹੁਣ ਤੁਸੀਂ ਜਿਹੜਾ ਦੇਖ ਰਹੇ ਆ, ਇੱਥੇ ਇਹਨਾਂ ਨੂੰ ਭਾਈ ਬਚਿੱਤਰ ਸਿੰਘ ਜੀ ਨੂੰ ਅਗਨੀ ਭੇਟ ਕੀਤਾ ਸੀਗਾ। ਸੋ ਤੁਸੀਂ ਦੇਖ ਰਹੇ ਆ ਜੀ, ਕਿਰਪਾ ਕਰਕੇ ਇਹ ਵੀਡੀਓ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ ਜੀ। ਇਹ ਉਹ ਸਥਾਨ ਆ ਜਿੱਥੇ ਕਿ ਭਾਈ ਬਚਿੱਤਰ ਸਿੰਘ ਜੀ ਨੂੰ ਅਗਨੀ ਭੇਟ ਕੀਤੀ ਗਈ ਸੀਗੀ ਤੇ ਆਪਾਂ ਇੱਥੇ ਆਏ, ਦਰਸ਼ਨ ਦੀਦਾਰ ਕੀਤੇ। ਇਸ ਵੀਡੀਓ ਨੂੰ ਸਾਰੇ ਲੋਕਾਂ ਤੱਕ, ਸਾਰੀ ਦੁਨੀਆ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਲੋਕਾਂ ਤੱਕ ਆਪਣਾ ਇਤਿਹਾਸ ਜਿਹੜਾ ਵਾ ਪਹੁੰਚੇ ਤੇ ਲੋਕਾਂ ਨੂੰ ਪਤਾ ਚੱਲੇ ਕਿ ਭਾਈ ਬਚਿੱਤਰ ਸਿੰਘ ਜੀ ਕੌਣ ਸੀ, ਮੁਮਤਾਜ਼ ਜੀ ਕੌਣ ਸੀ। ਸੈਕਿੰਡ ਪਾਰਟ 'ਚ ਮਿਲਦੇ ਹਾਂ।